ਅੰਮ੍ਰਿਤਪਾਲ ਸਿੰਘ ਦੇ ਕਾਫੀ ਗੈਂਗਸਟਰਾਂ ਨਾਲ ਸੰਬੰਧ ਨੇ ਤੇ ਕਿਤੇ ਨਾ ਕਿਤੇ ਫਿਰ ਮਾਹੌਲ ਖਰਾਬ ਹੋ ਸਕਦਾ ਹੈ।
ਪੰਜਾਬ ਸਰਕਾਰ ਜਿਹੜੀ ਆ, ਉਹਨਾਂ ਦੇ ਰਾਜਨੀਤਿਕ ਤੌਰ ਤੇ ਉਹਨਾਂ ਕੋਲ ਡਰ ਰਹੀ ਹੈ। ਬਾਕੀ ਤੇ ਪੰਜਾਬ ਦੇ ਲੋਕਾਂ ਨੂੰ ਉਹਨਾਂ ਤੋਂ ਖਤਰਾ, ਨਾ ਉਹਨਾਂ ਦੇ ਕੋਈ ਇਹੋ ਜਿਹੀ ਇੱਦਾਂ ਦੇ ਕੋਈ ਸੰਬੰਧ ਹੀ ਆ। ਜਾਣਬੁੱਝ ਕੇ ਅਦਾਲਤਾਂ ਨੂੰ ਵੀ, ਲੋਕਾਂ ਨੂੰ ਵੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੋਕ, ਮੇਰਾ ਖਿਆਲ ਹੈ ਕਿ ਜੇ ਲੋਕਾਂ ਨੂੰ ਇੰਨਾ ਲੱਗਦਾ ਹੁੰਦਾ ਤੇ ਉਹ ਉਹਨੂੰ ਐਡੀ ਵੱਡੀ ਪੱਧਰ ਤੇ ਵੋਟਾਂ ਪਾ ਕੇ MP ਨਾ ਬਣਾਉਂਦੇ। ਪੁਲਿਸ ਮੁਲਾਜ਼ਮ ਦਾ ਬੇਟਾ, ਉਹ ਵੀ ਹਿੰਦੂ ਪਰਿਵਾਰ ਚੋਂ, ਉਹ ਜਦੋਂ ਨਸ਼ੇ ਨਾਲ ਮੌਤ ਹੋ ਜਾਂਦੀ ਹੈ ਤੇ ਉਹਨੂੰ ਵੀ ਇੱਕ ਉਮੀਦ ਦੀ ਕਿਰਨ ਅੰਮ੍ਰਿਤਪਾਲ ਦਿਖਦਾ ਕਿ ਸ਼ਾਇਦ ਜੇ ਉਹ ਬਾਹਰ ਹੁੰਦਾ ਤੇ ਸਾਡਾ ਪੁੱਤ ਵੀ ਨਾ ਮਰਦਾ ਜਾਂ ਹੋਰ ਹਜ਼ਾਰਾਂ ਲੋਕ ਬਚ ਜਾਂਦੇ। ਤੇ ਡਰਾਮਾ ਕੀਤਾ ਜਾ ਰਿਹਾ ਕਿ ਯੁੱਧ ਨਸ਼ਿਆਂ ਵਿਰੁੱਧ। ਇੱਕ ਜਿਹੜੇ ਨਸ਼ੇ ਨੂੰ ਸਹੀ ਤਰੀਕੇ ਨਾਲ ਰੋਕ ਸਕਦੇ ਸੀ ਜਾਂ ਨਸ਼ੇ ਦੇ ਇਹ ਧਰਤੀ ਤੋਂ ਖਤਮ ਕਰ ਸਕਦੇ ਸੀ, ਉਹਨਾਂ ਬੰਦਿਆਂ ਨੂੰ ਚੁੱਕ ਕੇ ਤੇ NSA ਲਾ ਕੇ ਜਾਂ ਹੋਰ ਇਹੋ ਜਿਹੇ ਡਰਾਮੇ ਕਰਕੇ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ। ਤੇ ਹੁਣ ਦੇ
ਖਡੂਰ ਸਾਹਿਬ ਤੋਂ MP ਅੰਮ੍ਰਿਤਪਾਲ ਸਿੰਘ ਦੀ NSA ਨੂੰ ਲੈ ਕੇ ਫਿਰ ਮੁੜ ਤੋਂ ਪੰਜਾਬ ਸਰਕਾਰ ਨੇ ਜਵਾਬ ਦਿੱਤਾ ਹੈ, ਜਿਸ ਤੋਂ ਬਾਅਦ ਫਿਰ ਉਹਨਾਂ ਦੀ ਰਿਹਾਈ ਦੇ ਉੱਤੇ ਰੋਕ ਲੱਗੀ ਹੈ। ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਜਿਸ ਤਰੀਕੇ ਦੀਆਂ ਵੀਡੀਓ ਬੀਤੇ ਦਿਨ ਵਾਇਰਲ ਹੋਈਆਂ, ਜਦੋਂ ਇੱਕ ਪੁਲਿਸ ਮੁਲਾਜ਼ਮ ਦਾ ਬੱਚਾ ਮੌਤ ਹੋ ਗਈ ਸੀ, ਉਸ ਤੋਂ ਬਾਅਦ ਉਹਨਾਂ ਨੇ ਧਰਨਾ ਪ੍ਰਦਰਸ਼ਨ ਕੀਤਾ, ਫਿਰ ਉਸ ਵੱਲੋਂ ਇਹ ਗੱਲ ਆਖ ਦਿੱਤੀ ਸੀ ਕਿ MP ਅੰਮ੍ਰਿਤਪਾਲ ਦੀ ਸਰਕਾਰ ਲੈ ਕੇ ਆਓ ਜੇ ਅਗਰ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨਾ ਹੈ। ਤੇ NSA ਬਾਰੇ ਗੱਲਬਾਤ ਕਰਾਂਗੇ ਕਿ ਜਿਹੜਾ ਪੰਜਾਬ ਸਰਕਾਰ ਨੇ ਜਵਾਬ ਦਿੱਤਾ, ਕਿ ਪਹਿਲਾਂ ਵੀ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਪੰਜ ਦਰਿਆਵਾਂ ਨੂੰ ਅੰਮ੍ਰਿਤਪਾਲ ਬਾਹਰ ਆ ਕੇ ਅੱਗ ਲਗਾ ਸਕਦਾ, ਇਸ ਤਰੀਕੇ ਦੇ ਜਿਹੜੀ ਆਪਣਾ ਸਪਸ਼ਟੀਕਰਨ ਪੰਜਾਬ ਸਰਕਾਰ ਨੇ ਰੱਖਿਆ ਸੀ। ਪਰ ਤਾਂ ਗੱਲਬਾਤ ਕਰਨ ਲਈ ਸਾਡੇ ਨਾਲ MP ਅੰਮ੍ਰਿਤਪਾਲ ਸਿੰਘ ਦੇ ਬਾਪੂ ਜੀ ਸਾਡੇ ਨਾਲ ਨੇ, ਬਾਪੂ ਤਰਸੇਮ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸਿਆ ਜਾ ਰਿਹਾ ਕਿ ਫਿਰ ਪੰਜਾਬ ਸਰਕਾਰ ਨੇ ਜਵਾਬ ਦਿੱਤਾ ਹੈ ਜੀ ਮਾਨਯੋਗ ਅਦਾਲਤ ਦੇ ਵਿੱਚ ਕਿ ਅੰਮ੍ਰਿਤਪਾਲ ਸਿੰਘ ਦੇ ਕਾਫੀ ਗੈਂਗਸਟਰਾਂ ਨਾਲ ਸੰਬੰਧ ਨੇ ਤੇ ਕਿਤੇ ਨਾ ਕਿਤੇ ਫਿਰ ਮਾਹੌਲ ਖਰਾਬ ਹੋ ਸਕਦਾ ਹੈ। ਸੁਣਵਾਈ ਸੀ NSA ਨੂੰ ਲੈ ਕੇ, ਫਿਰ ਕਿਤੇ ਨਾ ਕਿਤੇ ਰਿਹਾਈ ਦੀ ਬਹੁਤ ਆਸ ਸੀ ਸੰਗਤਾਂ ਦੇ ਵਿੱਚ, ਪਰ ਹੁਣ ਜਿਹੜੀ ਪੰਜਾਬ ਸਰਕਾਰ ਦੇ ਇਸ ਜਵਾਬ ਨੂੰ ਕਿਵੇਂ ਦੇਖ ਰਹੇ ਹੋ?
ਇਹ ਮੇਰਾ ਖਿਆਲ ਹੈ ਕਿ ਪੰਜਾਬ ਸਰਕਾਰ ਜਿਹੜੀ ਆ, ਉਹਨਾਂ ਦੇ ਰਾਜਨੀਤਿਕ ਤੌਰ ਤੇ ਉਹਨਾਂ ਕੋਲ ਡਰ ਰਹੀ ਹੈ। ਬਾਕੀ ਨਾ ਤੇ ਪੰਜਾਬ ਦੇ ਲੋਕਾਂ ਨੂੰ ਉਹਨਾਂ ਤੋਂ ਖਤਰਾ, ਨਾ ਉਹਨਾਂ ਦੇ ਕੋਈ ਇਹੋ ਜਿਹੀ ਇੱਦਾਂ ਦੇ ਕੋਈ ਸੰਬੰਧ ਹੀ ਆ। ਇਹ ਜਾਣਬੁੱਝ ਕੇ ਅਦਾਲਤਾਂ ਨੂੰ ਵੀ, ਲੋਕਾਂ ਨੂੰ ਵੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਲੋਕ, ਮੇਰਾ ਖਿਆਲ ਹੈ ਕਿ ਜੇ ਲੋਕਾਂ ਨੂੰ ਇੰਨਾ ਲੱਗਦਾ ਹੁੰਦਾ ਤੇ ਉਹ ਉਹਨੂੰ ਐਡੀ ਵੱਡੀ ਪੱਧਰ ਤੇ ਵੋਟਾਂ ਪਾ ਕੇ MP ਨਾ ਬਣਾਉਂਦੇ। ਦੂਸਰਾ ਹੁਣ ਦੇਖੋ ਕਿ ਜਿੱਦਾਂ ਤੁਸੀਂ ਕਿਹਾ ਕਿ ਇੱਕ ਪੁਲਿਸ ਮੁਲਾਜ਼ਮ ਦਾ ਬੇਟਾ, ਉਹ ਵੀ ਹਿੰਦੂ ਪਰਿਵਾਰ ਚੋਂ, ਉਹ ਜਦੋਂ ਨਸ਼ੇ ਨਾਲ ਮੌਤ ਹੋ ਜਾਂਦੀ ਹੈ ਤੇ ਉਹਨੂੰ ਵੀ ਇੱਕ ਉਮੀਦ ਦੀ ਕਿਰਨ ਅੰਮ੍ਰਿਤਪਾਲ ਦਿਖਦਾ ਕਿ ਸ਼ਾਇਦ ਜੇ ਉਹ ਬਾਹਰ ਹੁੰਦਾ ਤੇ ਸਾਡਾ ਪੁੱਤ ਵੀ ਨਾ ਮਰਦਾ ਜਾਂ ਹੋਰ ਹਜ਼ਾਰਾਂ ਲੋਕ ਬਚ ਜਾਂਦੇ। ਕਿਉਂਕਿ ਉਹਨਾਂ ਨੇ ਜੋ ਕੰਮ ਕੀਤਾ, ਜੋ ਲੋਕਾਂ 'ਚ ਉਹਨਾਂ ਦੇ ਕਹਿਣ ਦਾ ਜਾਂ ਰੱਬ ਦੀ ਕਿਰਪਾ ਨਾਲ ਉਹਨਾਂ ਦੇ ਬੋਲਾਂ 'ਚ ਇੰਨੀ ਬਖਸ਼ਿਸ਼ ਸੀ ਕਿ ਲੋਕ ਬਿਨਾਂ ਕਿਸੇ ਦਵਾਈ ਦਾਰੂ ਤੋਂ ਨਸ਼ਾ ਛੱਡ ਦਿੰਦੇ ਸੀਗੇ। ਤੇ ਇਸ ਕਰਕੇ ਇਹ ਸਰਕਾਰਾਂ ਜਿਹੜੀਆਂ ਨਸ਼ੇ ਨੂੰ ਇੱਕ ਪਾਸੇ ਤੇ ਡਰਾਮਾ ਕੀਤਾ ਜਾ ਰਿਹਾ ਕਿ ਯੁੱਧ ਨਸ਼ਿਆਂ ਵਿਰੁੱਧ, ਇੱਕ ਪਾਸੇ ਜਿਹੜੇ ਨਸ਼ੇ ਨੂੰ ਸਹੀ ਤਰੀਕੇ ਨਾਲ ਰੋਕ ਸਕਦੇ ਸੀ ਜਾਂ ਨਸ਼ੇ ਦੇ ਇਹ ਧਰਤੀ ਤੋਂ ਖਤਮ ਕਰ ਸਕਦੇ ਸੀ, ਉਹਨਾਂ ਬੰਦਿਆਂ ਨੂੰ ਚੁੱਕ ਕੇ ਤੇ NSA ਲਾ ਕੇ ਜਾਂ ਹੋਰ ਇਹੋ ਜਿਹੇ ਡਰਾਮੇ ਕਰਕੇ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ। ਤੇ ਹੁਣ ਦੇਖੋ ਜਿੱਦਣ ਨਸ਼ਿਆਂ ਦੇ ਦੁਬਾਰਾ ਦੂਜਾ ਸ਼ੁਰੂ ਕੀਤਾ, ਉਦਣ ਵੀ ਜਿਹੜੇ ਲਿਆਂਦੇ ਗਏ ਬੰਦੇ ਉਹ ਨਸ਼ੇ ਨਾਲ ਟੁੰਨ ਆ, ਉੱਥੇ ਨਸ਼ਾ ਦੇ ਵੰਡ ਵੰਡ ਕੇ ਉਹ ਲੋਕਾਂ ਨੂੰ ਇੱਥੇ ਲਿਆਂਦਾ ਗਿਆ। ਤੇ ਮੇਰਾ ਖਿਆਲ ਹੈ ਕਿ ਨਸ਼ਿਆਂ ਦੇ ਵਿਰੁੱਧ ਨਹੀਂ ਗੇ, ਨਸ਼ਿਆਂ ਨੂੰ ਵਧਾਉਣ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ ਕਿ ਪੰਜਾਬ ਦੀ ਜਵਾਨੀ ਨੂੰ ਕੋਈ ਸਿੱਧੇ ਰਸਤਾ ਨਾ ਮਿਲ ਜੇ, ਉਹਨਾਂ ਨੂੰ ਨਸ਼ਿਆਂ 'ਚ ਲਾ ਕੇ ਅਸੀਂ ਉਹਨਾਂ ਕੋਲ ਜੋ ਮਰਜ਼ੀ ਲੋਕਾਂ ਦੇ ਕਤਲ ਕਰਵਾਈ ਜਾਈਏ, ਲੋਕਾਂ 'ਚੋਂ ਫਿਰੌਤੀਆਂ ਵਸੂਲੀ ਜਾਈਏ। ਇੱਦਾਂ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਕਿ ਪੰਜਾਬ ਦੇ ਜਿਹੜੇ ਲੋਕ ਆ ਉਹ ਇੱਕਦਮ ਬੜੇ ਡਰੇ ਹੋਏ ਆ, ਸਹਿਮੇ ਹੋਏ ਕਿ ਪਤਾ ਨਹੀਂ ਕਿਹਦਾ ਦਿਨ ਦਿਹਾੜੇ ਕਤਲ ਹੋ ਜਾ ਰਿਹਾ। ਬਹੁਤ ਆ ਹੁਣ ਕੱਲ੍ਹ ਇੱਕ ਸਰਪੰਚ ਦਾ ਹੋਇਆ, ਰੋਜ਼ ਇਹੋ ਜਿਹੇ ਕੋਈ ਦਿਨ ਇੱਦਾਂ ਦਾ ਨਹੀਂ ਲੰਘਦਾ। ਇਹ ਜਿਹੜੀ ਸਰਕਾਰ ਆਪਣੀਆਂ ਜਿਹੜੀਆਂ ਜ਼ਿੰਮੇਵਾਰੀਆਂ ਤੋਂ ਲਾਅ ਐਂਡ ਆਰਡਰ 'ਚ ਨਹੀਂ ਕੰਟਰੋਲ ਕਰ ਰਹੀ ਜਾਂ ਪਤਾ ਨਹੀਂ ਜਾਣਬੁੱਝ ਕੇ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਹੇ ਆ, ਤੇ ਉਹਦਾ ਜਿਹੜਾ ਦੋਸ਼ ਆ ਜਿਹੜੇ 3 ਸਾਲ ਤੋਂ ਜੇਲ੍ਹ 'ਚ ਬੈਠੇ ਬੰਦੇ ਬੰਦ ਆ ਉਹਨਾਂ 'ਤੇ ਮੜ੍ਹ ਰਹੀ ਆ। ਮੇਰਾ ਖਿਆਲ ਹੈ ਕਿ ਬੜੀ ਸ਼ਰਮ ਵਾਲੀ ਗੱਲ ਆ ਕਿ ਇੱਕ 3000 ਕਿਲੋਮੀਟਰ ਤੁਸੀਂ ਦੂਰ ਉਹ ਬੰਦੇ ਨੂੰ ਬੰਦ ਕੀਤਾ ਹੋਇਆ ਤੇ ਫਿਰ ਕਹਿੰਦੇ ਕਿ ਉਹਦੇ ਆਉਣ ਨਾਲ ਨਸ਼ੇ ਦੇ ਤਸਕਰਾਂ ਨੂੰ ਜਾਂ ਨਸ਼ੇ ਨੂੰ ਤਾਂ ਅੱਗ ਲੱਗ ਸਕਦੀ ਆ, ਪਰ ਲੋਕਾਂ ਦੇ ਦਿਲਾਂ 'ਚ ਤੇ ਬਹੁਤ ਲੋਕ, ਹਜ਼ਾਰਾਂ ਲੋਕ ਮਾਵਾਂ ਲੋਕਾਂ ਦੀਆਂ ਅਰਦਾਸ ਕਰਦੀਆਂ ਕਿ ਉਹ ਆਵੇ ਤੇ ਸਾਡੇ ਜਿਹੜੇ ਪੁੱਤ ਜੋ ਜੋ ਹਾਲਾਤਾਂ 'ਚ ਸਾਡਾ ਪਰਿਵਾਰ ਲੋਕਾਂ ਦੇ ਨਸ਼ਿਆਂ ਵਾਲਿਆਂ ਦੇ ਬੱਚਿਆਂ ਦੇ ਪਰਿਵਾਰਾਂ ਦੇ ਹਾਲਾਤ ਆ, ਉਹ ਆਰਥਿਕ ਤੌਰ 'ਤੇ ਵੀ ਬੜੀ ਬੁਰੀ ਹਾਲਤ ਆ, ਸਮਾਜਿਕ ਤੌਰ 'ਤੇ ਵੀ ਉਹ ਬੜੇ ਪਰੇਸ਼ਾਨ ਆ ਤੇ ਉਹ ਤੇ ਚਾਹ ਰਹੇ ਆ ਕਿ ਕਿਹੜਾ ਵੇਲਾ ਹੋਵੇ ਤੇ ਉਹਨਾਂ ਦੀ ਬੰਦ ਖਲਾਸੀ ਹੋਵੇ ਤੇ ਉਹ ਆ ਕੇ ਪੰਜਾਬ ਨੂੰ ਸੰਭਾਲਣ ਤੇ ਪੰਜਾਬ 'ਚੋਂ ਨਸ਼ਾ ਜਾਂ ਇਹ ਜਿਹੜੀ ਗੁੰਡਾਗਰਦੀ, ਜੋ ਕਤਲੋਗਾਰਤ, ਜੋ ਫਿਰੌਤੀਆਂ ਦਾ ਦੌਰ ਉਹ ਖਤਮ ਹੋਵੇ।
ਜਿਹੜੀ ਪੰਜਾਬ ਸਰਕਾਰ ਮਾਨਯੋਗ ਅਦਾਲਤ ਦੇ ਵਿੱਚ ਪੱਖ ਰੱਖ ਰਹੀ ਹੈ ਆਪਣਾ ਕਿ ਗੈਂਗਸਟਰਾਂ ਨਾਲ ਸੰਬੰਧ ਨੇ ਅੰਮ੍ਰਿਤਪਾਲ ਦੇ, ਅੰਮ੍ਰਿਤਪਾਲ ਦੀ ਅੰਦਰ ਹੁੰਦੀ ਹੈ ਗੱਲਬਾਤ ਜਾਂ ਤੁਸੀਂ ਉਹਨਾਂ ਨਾਲ ਗੈਂਗਸਟਰਾਂ ਦੇ ਟੱਚ 'ਚੋਂ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਉਹਨਾਂ ਨੇ ਸਪਸ਼ਟੀਕਰਨ ਦਿੱਤਾ?
ਨਹੀਂ, ਮੇਰਾ ਖਿਆਲ ਹੈ ਕਿ ਹੁਣ ਪਹਿਲਾਂ ਤੁਸੀਂ ਦੇਖੋ ਕਿ ਆਹ ਜਿਹੜੇ ਜਿਮਨੀ ਚੋਣਾਂ ਹੋਈਆਂ ਉਹਦੇ 'ਚ ਵੀ ਉਹ ਕਹਿ ਰਹੇ ਕਿ ਸਰਕਾਰ ਦੇ ਟੱਚ 'ਚ ਹੈ ਅੱਜ ਗੈਂਗਸਟਰ, ਉਹ ਧੱਕੇ ਨਾਲ ਲੋਕਾਂ ਕੋਲ ਵੋਟਾਂ ਪਵਾਉਂਦੇ ਆ ਸਰਕਾਰ ਦੇ ਪੱਖ 'ਚ। ਤੇ ਮੇਰਾ ਖਿਆਲ ਹੈ ਕਿ ਸਰਕਾਰ ਜੇ ਚਾਹਵੇ ਤੇ ਸਭ ਕੁਝ ਗੈਂਗਸਟਰ ਵੀ ਕੋਈ ਵੀ ਇੱਦਾਂ ਦੀ ਇੱਕ ਵਾਰਦਾਤ ਨਹੀਂ ਹੋ ਸਕਦੀ। ਸਰਕਾਰ ਮੇਰੇ ਖਿਆਲ ਖੁਦ ਇਹ ਚੀਜ਼ਾਂ ਨੂੰ ਬੜਾਵਾ ਦੇ ਰਹੀ ਆ ਤੇ ਦੋਸ਼ ਦੂਜਿਆਂ ਦੇ ਉੱਪਰ ਲਾ ਰਹੀ ਹੈ।
ਇੱਕ ਜਿਹੜੀ ਵੀਡੀਓ ਮੈਂ ਜ਼ਿਕਰ ਕੀਤਾ ਹੈ, ਕਿਉਂ ਲੋਕਾਂ ਨੂੰ ਆਸ ਹੋਈ ਹੈ? ਕਿਉਂਕਿ ਉਹ ਹਿੰਦੂ ਪਰਿਵਾਰ ਤੋਂ ਸੀ ਪੁਲਿਸ ਮੁਲਾਜ਼ਮ, ਤਾਂ ਹੋਰ ਵੀ ਜਿਹੜੇ ਪੰਜਾਬ ਦੇ ਵਿੱਚ ਕਿਉਂ ਆਸ ਹੈ ਅੰਮ੍ਰਿਤਪਾਲ ਦੇ ਉੱਤੇ? ਤੁਹਾਨੂੰ ਕੀ ਲੱਗਦਾ ਕਿ ਜਿਹੜੇ ਥੋੜ੍ਹੇ ਮਹੀਨਿਆਂ ਦੇ ਵਿੱਚ ਅੰਮ੍ਰਿਤਪਾਲ ਨੇ ਇਹੋ ਜਿਹਾ ਕੀ ਕਰ ਦਿੱਤਾ ਸੀ ਜਿਹੜਾ ਤੁਹਾਨੂੰ ਲੱਗ ਰਿਹਾ ਕਿ ਇੱਕ ਤਰ੍ਹਾਂ ਦੇ ਲੋਕਾਂ ਦੀ ਇੱਕ ਆਸ ਬਚੀ ਹੋਈ?
ਮੇਰਾ ਖਿਆਲ ਹੈ ਕਿ ਅੰਮ੍ਰਿਤਪਾਲ ਨੇ ਖੁਦ ਇਹ ਚੀਜ਼ ਨੂੰ ਸਮਝਿਆ ਜਾਂ ਸੱਚੇ ਦਿਲ ਤੋਂ ਲੋਕਾਂ ਦੇ ਉਹਨੂੰ ਇਸ ਚੀਜ਼ ਦਾ ਦਰਦ ਆਇਆ, ਉਹ ਉੱਥੋਂ ਉੱਠ ਕੇ ਇੱਥੇ ਆ ਕੇ ਉਹਨੇ ਸੋਚਿਆ ਕਿ ਸਾਡੀ ਨੌਜਵਾਨੀ ਜਿਹੜੀ ਆ ਕਾਫੀ ਰਸਤੇ 'ਚੋਂ ਭਟਕਾ ਦਿੱਤੀ ਗਈ, ਨਸ਼ਿਆਂ 'ਚ ਰੋੜਤੀ ਗਈ, ਗਲਤ ਸੱਭਿਆਚਾਰ 'ਚ ਲਿਆ ਕੇ ਉਹਨਾਂ ਨੂੰ ਉਹਨਾਂ ਦਾ ਮਾਈਂਡ ਵਾਸ਼ ਕਰਕੇ ਉਹਨਾਂ ਕੋਲ ਗਲਤ, ਤੇ ਉਹਨਾਂ ਨੇ ਆ ਕੇ ਆਵਾਜ਼ ਮਾਰੀ ਤੇ ਗੁਰੂ ਮਹਾਰਾਜ ਦਾ ਓਟ ਆਸਰਾ ਲਿਆ। ਉਹਨਾਂ ਨੇ ਪਹਿਲਾਂ ਆਪ ਅੰਮ੍ਰਿਤਪਾਨ ਕੀਤਾ, ਉਹ ਤੋਂ ਬਾਅਦ 'ਚ ਉਹਨਾਂ ਨੂੰ ਆਵਾਜ਼ ਮਾਰੀ ਵੀ ਸਾਡਾ ਇੱਕੋ ਇੱਕ ਸਾਰੀਆਂ ਬਿਮਾਰੀਆਂ ਦਾ ਹੱਲ ਆ ਸਾਡੇ ਗੁਰੂ ਨਾਲ ਜੁੜਨਾ। ਤੇ ਉਹਨਾਂ ਨੇ ਗੁਰੂ ਨਾਲ ਜੋੜਨ ਦੀ ਜਦੋਂ ਗੱਲ ਕੀਤੀ, ਉਹਦੇ 'ਚ ਮੇਰਾ ਖਿਆਲ ਹੈ ਕਿ ਬਹੁਤ ਜਿਹੜੇ ਹਿੰਦੂ ਪਰਿਵਾਰਾਂ ਦੇ ਬੱਚੇ ਵੀ ਸਿੱਖੀ ਵੱਲ ਆ ਗਏ ਤੇ ਉਹ ਨਸ਼ਾ ਛੱਡ ਕੇ ਆ ਗਏ। ਇਸ ਕਰਕੇ ਬਹੁਤ ਵੱਡਾ ਉਦੋਂ ਵੀ ਹੁੰਗਾਰਾ ਮਿਲਿਆ ਸਾਨੂੰ ਵੀ। ਅੱਜ ਜਦੋਂ ਵੀ ਕਿਤੇ ਜਿੱਥੇ ਕਿਤੇ ਵੀ ਜਾਂਦੇ ਹਾਂ, ਕੋਈ ਨਾ ਕੋਈ ਦੋ ਚਾਰ ਨੌਜਵਾਨ ਇਹੋ ਜਿਹੇ ਮਿਲ ਜਾਂਦੇ ਆ ਤੇ ਉਹ ਕਹਿੰਦੇ ਜੀ ਅਸੀਂ ਤੇ ਪਹਿਲਾਂ ਕਲੀਨ ਸ਼ੇਵ ਸੀਗੇ, ਅੰਮ੍ਰਿਤਪਾਲ ਦੀ ਅਸੀਂ ਗੱਲ ਸੁਣਨ ਤੋਂ ਬਾਅਦ ਅਸੀਂ ਆਪਣਾ ਦਾੜ੍ਹੀ ਕੇਸ ਵੀ ਰੱਖੇ ਆ, ਅਸੀਂ ਨਸ਼ਿਆਂ 'ਚੋਂ ਵੀ ਆਪਣੀ ਮੁਕਤੀ ਪਾ ਕੇ ਅਸੀਂ ਆਪਣਾ ਹੁਣ ਵਧੀਆ ਜੀਵਨ ਜੀ ਰਹੇ ਹਾਂ ਤੇ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਲੋਕਾਂ 'ਚ ਇਸੇ ਕਰਕੇ ਆਸ ਦੀ ਕਿਰਨ ਹੈ ਕਿ ਉਹਨਾਂ ਨੇ ਪਹਿਲਾਂ ਕਰਕੇ ਦਿਖਾਇਆ। ਉਹਨਾਂ ਨੇ ਕੋਈ ਵਾਅਦਾ ਨਹੀਂ ਕੀਤਾ ਕਿ ਮੈਂ ਕਰ ਦੂੰ, ਉਹ ਕਰ ਦੂੰ, ਪਰ ਉਹਨਾਂ ਨੇ ਕੀਤਾ ਤੇ ਲੋਕਾਂ ਨੂੰ ਉਹਨਾਂ 'ਤੇ ਵਿਸ਼ਵਾਸ ਆ। ਇਹ ਗੱਲਾਂ ਸਾਰੀਆਂ ਜਿਹੜੀਆਂ ਸਰਕਾਰਾਂ ਕਰ ਰਹੀਆਂ, ਇਹ ਖਾਲੀ ਡਰਾਮੇਬਾਜ਼ੀ। ਇਸ ਤਿਉਹਾਰਾਂ 'ਚ ਉਹਦੇ 'ਤੇ ਲੱਖਾਂ ਰੁਪਈਏ ਖਰਚਾ ਕੀਤੇ ਜਾ ਰਹੇ ਆ ਲੋਕਾਂ ਦੇ ਖਜ਼ਾਨੇ ਦੇ, ਪਰ ਉਹ ਨਸ਼ਾ ਬੰਦ ਕਰਨ ਵਾਲੀ ਨਹੀਂ। ਨਸ਼ੇ ਦੇ ਵੱਡੇ ਵੱਡੇ ਇੱਥੇ ਜਿਹੜੇ ਤਸਕਰ ਆ, ਉਹ ਸ਼ਰੇਆਮ ਹਰ ਜਗ੍ਹਾ 'ਤੇ ਨਸ਼ਾ ਮਿਲ ਰਿਹਾ। ਪਰ ਮੇਰਾ ਖਿਆਲ ਹੈ ਕਿ ਸਰਕਾਰ ਜੇ ਕੋਈ ਸਰਕਾਰ ਦੇ ਖਿਲਾਫ ਕੋਈ ਨਸ਼ੇ ਦੇ ਵਿਰੁੱਧ ਕੋਈ ਗੱਲ ਕਰਦਾ, ਉਹਦੇ 'ਤੇ ਪਰਚਾ ਹੋ ਜਾਂਦਾ, ਪਰ ਨਸ਼ੇ ਦੇ ਜਿਹੜੇ ਸੌਦਾਗਰ ਆ ਜਾਂ ਨਸ਼ਾ ਥੋੜ੍ਹਾ ਬਹੁਤਾ ਖਾਣ ਵਾਲਿਆਂ ਨੂੰ ਫੜ ਕੇ ਗਿਣਤੀ ਤੇ ਠੀਕ ਪੂਰੀ ਕੀਤੀ ਜਾ ਰਹੀ ਪਈ ਇੰਨੇ ਲੋਕਾਂ ਨੂੰ ਫੜ ਲਿਆ, ਪਰ ਅਸਲੀ ਜਿੱਥੋਂ ਨਸ਼ਾ ਆ ਰਿਹਾ ਜਾਂ ਕੋਈ ਵੱਡੇ ਸਮਗਲਰ, ਉਹਨਾਂ ਨੂੰ ਹੱਥ ਨਹੀਂ ਪਾਇਆ ਜਾ ਰਿਹਾ, ਉਹਨਾਂ ਨੂੰ ਸਗੋਂ ਉਹਨਾਂ 'ਤੇ ਸਰਪ੍ਰਸਤੀ ਕੀਤੀ ਜਾ ਰਹੀ ਉਹਨਾਂ।
ਅੱਛਾ, NSA ਤਾਂ ਹੋਰ ਲੋਕਾਂ ਦੇ ਉੱਤੇ ਬਹੁਤ ਲੱਗਿਆ ਹੋਇਆ ਸੀ। MP ਬਣ ਕੇ ਇੱਕ ਹੋਰ NSA ਤੋਂ ਜਿਹੜਾ ਬਾਹਰ ਆਇਆ ਸੀ, ਹੁਣ ਪਾਰਲੀਮੈਂਟ ਦੇ ਵਿੱਚ ਹੀ ਬੈਠਦਾ ਹੈ, ਪਰ NSA ਤੇ ਅੰਮ੍ਰਿਤਪਾਲ ਨੂੰ ਹੀ ਕਿਉਂ ਰੋਕ ਲਗਾਈ ਹੋਈ ਹੈ? ਕਿਆ ਲੱਗਦਾ ਕਿ ਪੰਜਾਬ ਸਰਕਾਰ ਡਰ ਰਹੀ ਹੈ ਕਿ ਜਾਂ ਫਿਰ ਕੇਂਦਰ ਸਰਕਾਰ ਡਰਦੀ ਹੈ ਜਾਂ ਫਿਰ ਲੋਕ ਹੀ ਨਹੀਂ ਚਾਹੁੰਦੇ? ਕਿਸ ਤਰੀਕੇ ਨਾਲ ਤੁਹਾਨੂੰ ਤਿੰਨਾਂ ਧਿਰਾਂ ਵਿੱਚੋਂ ਕਿਹੜਾ ਲੱਗਦਾ?
ਨਹੀਂ, ਮੇਰਾ ਖਿਆਲ ਹੈ ਕਿ ਚਾਹੇ ਪੰਜਾਬ ਸਰਕਾਰ ਹੋਵੇ ਚਾਹੇ ਕੇਂਦਰ ਸਰਕਾਰ ਹੋਵੇ, ਉਹਨਾਂ ਦੀ ਪੰਜਾਬ ਨਾਲ ਹਮੇਸ਼ਾ ਹੀ, ਪੰਜਾਬ ਖਾਸ ਕਰਕੇ ਸਿੱਖਾਂ ਨਾਲ ਹਮੇਸ਼ਾ ਹੀ ਠੀਕ ਨਹੀਂ ਰਹੀ। ਸਿੱਖਾਂ ਦੇ ਹੱਕਾਂ ਨੂੰ ਦਬਾਉਣ ਵਾਸਤੇ, ਪੰਜਾਬ ਨੂੰ ਲੁੱਟਣ ਵਾਸਤੇ, ਕੁੱਟਣ ਵਾਸਤੇ, ਚਾਹੇ ਸਰਕਾਰਾਂ ਕਾਂਗਰਸ ਦੀਆਂ ਰਹੀਆਂ ਹੋਣ, ਚਾਹੇ ਕਿਸ ਦੀਆਂ ਵੀ ਰਹੀਆਂ ਹੋਣ, ਉਹਨਾਂ ਦਾ ਵਤੀਰਾ ਪੰਜਾਬ ਪ੍ਰਤੀ ਸਿਰਦ ਨਹੀਂ ਗਾ। ਅਤੇ ਇਹੋ ਹੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਉਹ ਜਿੱਦਾਂ ਗੁਲਾਮ ਬਣਾ ਕੇ ਜਾਂ ਉਹਨਾਂ ਨੂੰ ਬੰਧੂਆ ਮਜ਼ਦੂਰ ਬਣਾ ਕੇ ਇੱਕ ਬਸਤੀ ਉੱਦਾਂ ਟਰੀਟ ਕਰਨ ਦੀ, ਅਤੇ ਉਹ ਅੰਮ੍ਰਿਤਪਾਲ ਨੇ ਉਸ ਚੀਜ਼ ਦੇ ਖਿਲਾਫ ਨੌਜਵਾਨਾਂ 'ਚ ਜਾਗਰਤੀ ਲਿਆਂਦੀ। ਅਤੇ ਉਹ ਚੀਜ਼ ਹੈ ਕਿ ਜਿਹੜਾ ਸਾਡੇ ਨੌਜਵਾਨ ਗਲਤ ਕਰਨ, ਉਹ ਨਸ਼ੇ ਵੇਚਣ, ਨਸ਼ੇ ਖਾਣ, ਗੁੰਡਾਗਰਦੀ ਕਰਨ, ਸਰਕਾਰਾਂ ਨੂੰ ਕੋਈ ਤਕਲੀਫ ਨਹੀਂ ਹੁੰਦੀ। ਜਦੋਂ ਕੋਈ ਸਹੀ ਰਸਤੇ 'ਤੇ ਆ ਕੇ ਆਪਣੇ ਧਰਮ ਦੀ ਗੱਲ ਕਰਦਾ, ਆਪਣੀ ਕੌਮ ਦੀ ਗੱਲ ਕਰਦਾ ਜਾਂ ਆਪਣੇ ਹੱਕਾਂ ਦੀ ਗੱਲ ਕਰਦਾ, ਉਦੋਂ ਉਹਨਾਂ ਨੂੰ ਲੱਗਦਾ ਕਿ ਇਹ ਬੰਦੇ ਨੂੰ, ਚਾਹੇ ਉਹ ਦੀਪ ਸਿੱਧੂ ਹੋਵੇ, ਚਾਹੇ ਸਿੱਧੂ ਮੂਸੇਵਾਲਾ ਹੋਵੇ, ਚਾਹੇ ਕੋਈ ਵੀ ਹੋਵੇ, ਚਾਹੇ ਕੋਈ ਨੌਜਵਾਨ ਚੰਗਾ ਖਿਡਾਰੀ ਹੋਵੇ, ਤੇ ਇਹ ਸਾਰਿਆਂ ਨੂੰ ਉਹ ਰਸਤੇ 'ਚੋਂ ਹਟਾਉਣਾ, ਪਤਾ ਨਹੀਂ ਕਿਉਂ ਕਿੱਦਾਂ ਦਾ ਮਾਹੌਲ ਸਿਰਜਣਾ ਚਾਹ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਤੁਸੀਂ ਦੇਖੋ ਕਿ ਇਹ ਸਨ MP ਅੰਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ ਜੀ, ਜਿਨ੍ਹਾਂ ਵੱਲੋਂ ਬਹੁਤ ਗੱਲਾਂ ਸ਼ੇਅਰ ਕੀਤੀਆਂ ਨੇ, ਜਿਸ ਤਰੀਕੇ ਨਾਲ ਪ੍ਰਵਾਸੀਆਂ ਨੂੰ ਲੈ ਕੇ ਵੀ ਜਾਂ ਫਿਰ ਅੰਮ੍ਰਿਤਪਾਲ ਦੀ NSA ਨੂੰ ਲੈ ਕੇ ਰਿਹਾਈ ਰੋਕੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ। ਇਹ ਹਵਾਲਾ ਦਿੱਤਾ ਜਾ ਰਿਹਾ ਕਿ ਅੰਮ੍ਰਿਤਪਾਲ ਬਾਹਰ ਆਣ ਕੇ ਕਿਤੇ ਨਾ ਕਿਤੇ ਮਾਹੌਲ ਖਰਾਬ ਕਰ ਸਕਦਾ ਹੈ, ਪੰਜ ਦਰਿਆਵਾਂ ਨੂੰ ਅੱਗ ਲਗਾ ਸਕਦਾ ਹੈ। ਇਸ ਤਰੀਕੇ ਦੇ ਹਵਾਲੇ ਜਿਹੜੇ ਦਿੱਤੇ ਗਏ ਸੀ, ਪਰ ਇਹਨਾਂ ਵੱਲੋਂ ਦੱਸਿਆ ਗਿਆ ਕਿ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਅੰਮ੍ਰਿਤਪਾਲ ਬਾਹਰ ਆਵੇ ਤੇ ਮੁੜ ਤੋਂ ਫਿਰ ਉਹੀ ਵਹੀਰ ਕੱਢੀ ਜਾਵੇ, ਜਿਸ ਦੇ ਨਾਲ ਕਿ ਨੌਜਵਾਨ ਨਸ਼ੇ ਤੋਂ ਦੂਰ ਹੋ ਸਕਣ, ਕਿਉਂਕਿ ਬੀਤੇ ਦਿਨ ਜਿਸ ਤਰੀਕੇ ਦੀਆਂ ਵੀਡੀਓ ਵਾਇਰਲ ਹੋਈਆਂ ਨੇ ਤਾਂ ਸਿਆਸਤ ਦੇ ਵਿੱਚ ਭੁਚਾਲ ਆ ਗਿਆ, ਕਿਉਂਕਿ ਇੱਕ ਪੁਲਿਸ ਮੁਲਾਜ਼ਮ ਖੁਦ ਜਿਹੜਾ ਮੌਕੇ ਦੀ ਪੁਲਿਸ ਦੇ ਵਿੱਚ ਮੌਜੂਦ ਹੋਵੇ ਤਾਂ ਉਸ ਵੱਲੋਂ ਇਹ ਗੱਲ ਆਖ ਦੇਣੀ ਕਿ MP ਅੰਮ੍ਰਿਤਪਾਲ ਦੀ ਸਰਕਾਰ ਲੈ ਕੇ ਆਓ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਫਤਿਹ ਸਿੰਘ।